ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਮਾਸਟਰ ਜੀ, ਅਸੀਂ ਚਲੇ ਗਏ ਜੀ ਦਿੱਲੀ।
ਹਾਂਜੀ। ਹੂੰ, ਦਿੱਲੀ ਜਾ ਕੇ ਆਏ ਹੋ।
ਕੱਲ੍ਹ ਸਮਾਨ ਲੈਣ ਗਏ ਸੀ।
ਹੂੰ। ਹੂੰ।
ਕਈ ਵਾਰੀ ਨਾ ਭੈੜੀ ਹੁੰਦੀ ਆ, ਸਾਡੇ ਨਾਲ ਵੀ ਹੋਈ।
ਹੂੰ। ਅੱਛਾ ਜੀ।
ਕਿਵੇਂ ਇਧਰੋਂ ਅਸੀਂ ਟਿਕਟਾਂ ਲੈ ਲਈਆਂ ਉਹੀ, ਮੰਨ ਲਾ ਕਈ ਪੈਰ ਥੱਲੇ ਬਟੇਰਾ ਆ ਗਿਆ, ਕਹਾਵਤ ਬਣੀ ਆ ਨਾ, ਕਹਿੰਦੇ ਵੀ ਸ਼ਿਕਾਰੀ ਬਣ ਗਿਆ।
ਹੂੰ। ਹੂੰ।
ਉਹ ਗਲਤੀ ਨਾਲ ਕਿਤੇ ਪੈਰ ਥੱਲੇ ਆ ਗਿਆ ਸੀ, ਉਹ ਕਹਿੰਦਾ ਆਪਾਂ ਸ਼ਿਕਾਰੀ ਆ, ਬਟੇਰਾ ਮਾਰਤਾ, ਹਨਾ, ਉਹ ਊਂ ਗਲਤੀ ਨਾਲ ਆ ਗਿਆ ਸੀ, ਐਂ ਸਾਡੇ ਨਾਲ ਹੋਈ।
ਹੂੰ। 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 ਅੱਛਾ ਜੀ।
ਉਹਨੂੰ ਮੈਂ ਕਿਹਾ ਜਾ ਜਾ, ਚੋਰ ਤਾਂ ਹੁਣ ਨਵਾਂ ਸੀ।
ਹੂੰ।
ਮੈਨੂੰ ਕਹਿੰਦਾ ਦੇਖ ਲੈ ਵੀਰੇ, ਕਹਿੰਦਾ ਮਰਾ ਨਾ ਦੇਈਂ। ਮੈਂ ਕਿਹਾ ਨਾ ਨਾ, ਆ ਜਾ ਆ ਜਾ, ਏਸੀ 'ਚ ਚੱਲ ਤੂੰ।
ਹਾਂ। ਹਾਂ।
ਅਸੀਂ ਏਸੀ 'ਚ ਵੜ ਕੇ, ਉਹ ਕਹਿੰਦਾ ਹਾਂ ਵੀ ਟਿਕਟ, ਮੈਂ ਕਿਹਾ ਦੂਜੀ ਕੋਈ ਆ ਲੰਡੂ ਟਿਕਟ।
ਹਾਂ।
ਉਹ ਮਗਰ ਲਿਆ ਮਾਤਾ ਦੇ ਮਾਲ ਵਾਲੀ ਬਈ, ਤੂੰ ਗਾਂਹ ਤੂੰ ਬਣਾ ਦੇ।
ਹਾਂ ਹਾਂ। ਹੂੰ।
ਉਹ ਟੀਟੀ ਕਹਿੰਦਾ ਇੱਥੇ ਆ ਜਾਓ ਯਾਰ ਬਾਬਾ, ਕਹਿੰਦਾ ਕੱਢੋ ਇਹ ਪੰਦਰਾਂ ਸੌ ਰੁਪਈਆ।
ਹਾਂ।
ਮੈਂ ਕਹਿੰਦਾ ਫੜ ਬਾਈ, ਕਹਿੰਦਾ ਪੈ ਜਾਓ, ਆ ਪੰਜ ਤੇ ਛੇ ਤੁਹਾਡੀਆਂ ਹੀ ਆ।
ਹਾਂ।
ਐ ਮੈਂ ਕਿਹਾ ਆਇਆ ਨਾ ਆਨੰਦ? ਕਹਿੰਦਾ ਹਾਂ। ਮੈਂ ਕਿਹਾ ਸੌਂ ਜਾ, ਦੇ ਕਰਾੜੇ ਤੇ ਕਰਾੜਾ।
ਹਾਂ।
ਦਿੱਲੀ ਜਾ ਕੇ ਉਹਨੇ ਉਠਾਇਆ ਸਾਨੂੰ। ਕਹਿੰਦਾ ਉੱਠ ਖੜੋ, ਦਿੱਲੀ ਆ ਗਈ ਪਤੰਦਰੋ।
ਅੱਛਾ ਜੀ। ਹੂੰ।
ਮੈਂ ਕਿਹਾ ਵੇਖ ਲੈ, ਗਾਂਹ ਲੈ ਜਾਣਾ ਤਾਂ ਭਲਾ ਬੰਬੇ ਲੈ ਚੱਲ, ਐਂ ਤਾਂ ਸੁੱਤੇ ਪਏ ਚਲੇ ਜਾਵਾਂਗੇ।
ਹੂੰ।
ਉਹ ਜਦੋਂ ਆਉਂਦੇ ਹੋਏ ਸਾਡੇ ਕੋਲੇ ਸੀ ਸਮਾਨ, ਸਮਾਨ ਵੇਖ ਕੇ ਪੁਲਿਸ ਵਾਲੇ ਦੀਆਂ ਲਾਲਾਂ ਡਿੱਗ ਪਈਆਂ।
ਹਾਂ। ਅੱਛਾ।
ਉਹਨੇ ਕਿਹਾ ਰੁਪਈਏ ਲਈਏ।
ਹਾਂ।
ਦਿੱਲੀ ਜਿਹੜੇ ਕਹਿੰਦੇ ਨੇ ਵੀ ਦਿੱਲੀ ਬਹੁਤ ਕੰਮ ਹੁੰਦੇ ਆ, ਦਿੱਲੀ ਦੀ ਪੁਲਿਸ, ਸਮਾਨ ਐਡਾ ਬੈਗ ਆ ਸਾਡੇ ਕੋਲੇ, ਕਹਿੰਦਾ ਨਾ ਜੀ ਇਹ ਜਾਣ ਹੀ ਨਹੀਂ ਦੇਣਾ ਟ੍ਰੇਨ 'ਚ।
ਹਾਂ।
ਮੈਂ ਕਿਹਾ ਕਿਉਂ? ਆਈਡੀਆਂ ਡੀਆਂ ਪੰਡਾ ਚੱਕੀ ਜਾਂਦੇ ਆ।
ਹੂੰ।
ਕਹਿੰਦਾ ਉਹ ਕੱਪੜੇ ਆ। ਤੇ ਮੈਂ ਕਹਿੰਦਾ ਵੀ ਸਾਡਾ ਸਮਾਨ ਹੈ। ਕਹਿੰਦਾ ਨਾ, ਇਹਦਾ ਤਾਂ ਕਹਿੰਦਾ ਪਾਰਸਲ ਕਰਾਓ।
ਹਾਂ।
ਤੇ ਮੈਂ ਕਿਹਾ ਪਾਰਸਲ ਪਹੁੰਚ ਜੂ, ਬਾਹਰ ਲਿਆਂਦਾ ਤਾਂ ਪਹੁੰਚਦਾ ਨਹੀਂ, ਬਾਹਰ ਲਿਆਂਦਾ ਤਾਂ ਚੋਰੀ ਹੋਈ ਜਾਂਦਾ।
ਪਹੁੰਚਦਾ ਨਹੀਂ, ਹਾਂ।
ਇੱਕ ਸਾਡੇ ਨਾਲ ਗਿਆ ਵੀ ਸੀ ਕੈਨੇਡਾ 'ਚੋਂ, ਉਹਨਾਂ ਨੇ ਪਾਰਸਲ ਭੇਜਿਆ, ਉਹਨਾਂ ਨੇ ਦਿੱਲੀ ਪਾਰਸਲ ਗਾਇਬ ਕਰਤਾ, ਉਹਨਾਂ ਨੇ ਕੇਸ ਕਰਤਾ, ਜਿੱਤ ਗਏ, ਉਹ ਕਹਿੰਦੇ ਲੈ ਜਾਓ।
ਹਾਂ। ਹੂੰ। ਗਾਇਬ ਕਰ ਹਾਂ।
ਫੇਰ ਕਿੱਥੋਂ ਆ ਗਿਆ ਸਮਾਨ?
ਹਾਂ।
ਮੋੜ ਵੀ ਦਿੱਤਾ।
ਮੋੜ ਵੀ ਦਿੱਤਾ।
ਛੇਤੀ ਖਾਂਦੇ ਨਹੀਂ, ਪਹਿਲਾਂ ਹਾਜ਼ਮ ਕਰਦੇ ਆ, ਜਦੋਂ ਹਾਜ਼ਮ ਹੋ ਗਿਆ ਫੇਰ ਕੱਢਦੇ ਆ ਉੱਥੋਂ।
ਆਹੋ। ਫੇਰ ਕੱਢਦੇ ਆ।
ਕੋਰੀਅਰ ਵੀ ਕੋਈ ਕੰਮ ਨਹੀਂ ਰਿਹਾ ਹੁਣ। ਤੇ ਮੈਂ ਕਿਹਾ ਯਾਰ ਬੜਾ ਕੰਮ ਗਲਤ ਹੋਇਆ। ਮੈਂ ਕਿਹਾ ਚੱਲ ਇਹਨੂੰ ਆਪਾਂ ਪੰਜ ਚਾਰ ਸੌ ਦੇ ਕੇ ਲੰਘ ਜਾਂਗੇ।
ਹੂੰ।
ਉਹ ਕਹਿੰਦਾ ਪੰਜ ਸੌ ਰੁਪਇਆ ਦੇ ਦਿਓ ਜਾਓ।
ਹੂੰ।
ਮੈਂ ਕਿਹਾ ਹੋਰ ਨੂੰ ਭੇਜ ਦੂ, ਵੀ ਇਹਨਾਂ ਕੋਲ ਇਲੈਕਟ੍ਰੋਨਿਕ ਸਮਾਨ ਹੈ, ਫਿਰ ਇਹ ਹੋਰ ਨੂੰ ਭੇਜ ਦੂ।
ਹੂੰ। ਹੂੰ।
ਕੰਪਨੀ ਦਾ ਸਮਾਨ ਸਾਡੇ ਕੋਲੇ ਜੀ, ਆ ਜਿਹੜੇ ਕੰਨਾਂ ਵਾਲੇ ਫੋਨ ਹੁੰਦੇ ਆ, ਘੜੀਆਂ, ਸਾਰਾ ਕੰਪਨੀ ਦਾ ਮਾਲ, ਮਹਿੰਗਾ ਮਾਲ।
ਹੂੰ। ਹਾਂ। ਵਧੀਆ ਮਾਲ, ਹੂੰ।
ਮੈਂ ਕਿਹਾ ਯਾਰ ਇਹ ਤਾਂ ਖਾ ਜਾਣਗੇ ਵੱਢ ਕੇ ਆਪਾਂ ਨੂੰ।
ਹੂੰ।
ਤੇ ਹੁਣ ਬਿੱਲ ਲੈਨੇ ਤਾਂ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਉਹ, ਹਨਾ।
ਹੂੰ।
ਮੈਂ ਕਿਹਾ ਯਾਰ ਹੁਣ ਐਂ ਕਰ,
ਹੂੰ।
ਨਿਕਲ ਚੱਲ ਤੂੰ, ਬੱਸ ਤੇ ਚੱਲਦੇ।
ਹੂੰ। ਹੂੰ।
ਅਸੀਂ ਬੱਸ ਤੇ ਆ ਗਏ।
ਹੂੰ।
ਬੱਸ ਵਾਲਾ ਕਹਿੰਦਾ ਮੈਂ ਜਾਊਂ ਬਾਇਆ ਚੰਡੀਗੜ੍ਹ, ਜਲੰਧਰ ਜਾਊਂ, ਲੁਧਿਆਣਾ ਬਾਈਪਾਸ ਨਿਕਲੂੰਗਾ, ਐ ਨਿਕਲੂੰਗਾ।
ਹੂੰ। ਹੂੰ। ਹੂੰ।
ਮੈਂ ਕਿਹਾ ਚੱਲ ਠੀਕ ਆ। ਮੈਂ ਸ਼ੋਰ ਨੂੰ ਮੈਂ ਕਿਹਾ ਤੂੰ ਆ ਫੋਨ ਜੇ ਤੇ ਵੇਹਨਾ ਹੁੰਨਾ ਓਏ, ਵੇਖੀ ਜੇ ਜਦੋਂ ਉੱਤੇ ਲੋਕੇਸ਼ਨ ਜੀ ਆ ਗਈ ਚਾਰ ਪੰਜ ਵਜੇ ਆਊ ਤੇ ਮੈਨੂੰ ਉਠਾ ਦੀਂ।
ਹਾਂ। ਹਾਂ।
ਮੈਂ ਕਿਹਾ ਤੇ ਆਪਾਂ ਸਮਾਨ ਹੌਲੀ ਹੌਲੀ ਨੇੜੇ ਲੈ ਚੱਲਾਂਗੇ, ਸਮਾਨ ਜ਼ਿਆਦੇ ਆਪਣੇ ਕੋਲੇ।
ਹਾਂ।
ਕਹਿੰਦਾ ਚੰਗਾ।
ਹਾਂ।
ਮੈਨੂੰ ਉੱਠ ਕੇ ਕਹਿੰਦਾ, ਵੀਰੇ, ਮੈਂ ਕਿਹਾ ਉੱਠੀ, ਕਹਿੰਦਾ ਔਰ ਮੋਰ ਟਾਂਡਾ ਟੂੰਡਾ ਜਾ।
ਹਾਂ। ਹਾਂ।
ਕੀ ਕਹਿੰਦਾ ਟਾਂਡਾ? ਮੈਂ ਕਿਹਾ ਸਾਲਿਆ ਪਠਾਨਕੋਟ ਆ ਗਏ ਆਪਾਂ, ਹੈ ਜਾਣਾ ਆਪਾਂ ਲੁਧਿਆਣੇ ਆ, ਤੁਰੇ ਆਪਾਂ ਪਠਾਨਕੋਟ ਫਿਰਦੇ, ਚੰਗਾ ਕੌਣ ਕਹੂ?
ਹਾਂ। ਲੁਧਿਆਣਾ। ਹਾਂ। ਹਾਂ।
ਮੈਂ ਬੱਸ ਵਾਲੇ ਨਾਲ ਲੜ ਪਿਆ, ਮੈਂ ਕਿਹਾ ਤੂੰ ਚੰਗਾ ਬੰਦਾ, ਸਾਨੂੰ ਕਿੱਧਰ ਲਈ ਫਿਰਦਾ?
ਹਾਂ।
ਕਹਿੰਦਾ ਉਤਰਨਾ ਤੁਸੀਂ ਸੀ ਭਾਈ ਸਾਹਿਬ, ਅਸੀਂ ਤਾਂ ਆਵਾਜ਼ ਮਾਰਨੀ ਸੀ, ਮਾਰਤੀ, ਹੁਣ ਕੱਲੇ ਕੱਲੇ ਨੂੰ ਗੋਦੀ ਚੱਕ ਕੇ ਲਾਉਣਾ, ਉਲਟਾ ਸਾਡੇ ਗਲ ਪੈਂਦੇ ਆ।
ਹਾਂ, ਸਹੀ ਗੱਲ ਆ। ਹਾਂ, ਵੀ ਭਾਈ ਆ ਗਿਆ ਸਟੇਸ਼ਨ। ਹਾਂ। ਹਾਂ।
ਸਾਨੂੰ ਟਾਂਡੇ ਲਾਇਆ ਟੂਲ ਟੈਕਸ ਤੇ, ਉੱਤੋਂ ਜਲੰਧਰ ਆਏ, ਜਲੰਧਰੋਂ ਮੋਗੇ ਆਏ, ਫਿਰ ਤੁਸੀਂ ਲੈ ਕੇ ਆਏ।
ਹਾਂ।
ਮੈਂ ਕਿਹਾ ਇੱਡਾ ਵੀ ਕਈ ਵਾਰੀ ਪੈਰ ਥੱਲੇ ਬਟੇਰਾ ਆ ਗਿਆ ਜੀ, ਆਉਂਦੇ ਹੋਏ ਤੰਗ ਹੀ ਹੋਏ।
ਤੰਗ ਹੀ ਹੋਏ।
ਉਹਨੇ ਆਖਿਆ ਨਹੀਂ ਆਈ ਵੀਰ ਆਉਂਦੇ ਹੋਏ ਨੂੰ ਲੈ ਜੂ।
ਲੈ ਜੂਗਾ। ਹਾਂ ਹਾਂ।
ਆਈ ਭਰਾਵਾ ਕੇਰਾ ਕੋਈ ਬੰਦਾ ਸੀ ਦੁਖੀ ਹੋਇਆ ਵਾ ਤੇ ਘਰੋਂ ਤੁਰ ਪਿਆ।
ਹੂੰ। ਅੱਛਾ।
ਕਹਿੰਦਾ ਕੰਮ ਦੀ ਭਾਲ 'ਚ, ਕਹਿੰਦਾ ਮੈਂ ਕੰਮ ਦੀ ਭਾਲ ਕਰਦਾ ਇੱਕ ਸੇਠ ਕੋਲੇ ਗਿਆ।
ਹਾਂ। ਹਾਂ।
ਸੇਠ ਦੀ ਚਰਚਾ ਬਹੁਤ, ਕਿਹੜਾ ਬਿਜ਼ਨਸ ਇਹਦਾ ਯਾਰ, ਇੰਨਾ ਤਕੜਾ ਸੇਠ ਹੈ ਯਾਰ, ਇੱਥੇ ਕੋਈ ਇਹਦਾ ਕੰਮ ਵੀ ਹੈ ਨਹੀਂ, ਕੋਈ ਦੁਕਾਨਦਾਰੀ ਵੀ ਹੈ ਨਹੀਂ, ਕੀ ਕਰਦਾ ਯਾਰ, ਪਤਾ ਕਿਸੇ ਨੂੰ ਨਾ, ਪੈਸਾ ਵਾਧੂ, ਪੈਸਾ ਵਿਆਜ ਤੇ ਦੇ ਦੇ।
ਅੱਛਾ। ਐ ਪੈਸਾ ਵਾਧੂ। ਹੂੰ। ਹੂੰ।
ਉਹ ਕਹਿੰਦਾ ਯਾਰ ਕੰਮ ਦੀ ਭਾਲ ਆ। ਉਹ ਕਹਿੰਦਾ ਯਾਰ ਉਹ ਸੇਠ ਕੋਲੇ ਜਾ, ਪਤਾ ਨਹੀਂ ਕਹਿੰਦੇ ਕੰਮ ਤੇ ਬੰਦਾ ਰੱਖਦਾ, ਭੇਜਦਾ ਪਤਾ ਨਹੀਂ ਕਿਹੜੇ ਮੁਲਕ 'ਚ ਹੈ, ਪਰ ਕੰਮ ਦਵਾਉਂਦਾ, ਬੰਦਾ ਇੱਥੇ ਨਹੀਂ ਰੱਖਦਾ, ਪਰ ਪੈਸਾ ਬਹੁਤ ਆ।
ਹੂੰ। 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 ਹੂੰ।
ਉਹ ਆ ਗਿਆ ਸੇਠਾ, ਕਹਿੰਦਾ ਕੰਮ ਦੀ ਭਾਲ 'ਚ ਸੀ, ਆ ਜਾਓ, ਕਹਿੰਦਾ ਲੋੜ ਆ ਬੰਦੇ ਦੀ।
ਹੂੰ। ਹੂੰ। ਹੂੰ।
ਤੇ ਉਹਨੇ ਰੱਖ ਲਿਆ।
ਹਾਂ।
ਕਹਿੰਦਾ ਤਨਖਾਹ ਕਿੰਨੀ? ਕਹਿੰਦਾ ਜਿੰਨੀ ਤੂੰ ਮੂੰਹੋਂ ਮੰਗ।
ਹਾਂ।
ਕਹਿੰਦਾ ਮੂੰਹੋਂ ਤਾਂ ਮੈਂ ਜੀ ਪੰਜਾਹ ਹਜ਼ਾਰ ਮੰਗ ਲੂੰ। ਕਹਿੰਦਾ ਪੰਜਾਹ ਹੀ ਦਿੱਤਾ ਉਹਨਾਂ ਟਾਈਮਾਂ 'ਚ।
ਹਾਂ। ਹਾਂ।
ਕਹਿੰਦਾ ਦਿੱਤਾ।
ਹਾਂ।
ਉਹਨੇ ਆਖਿਆ ਲੈ ਬਈ ਕੰਮ ਤਾਂ ਬਾਹਲਾ ਤਗੜਾ ਇਹ ਤਾਂ।
ਬਣ ਗਈ ਗੱਲ। ਹੂੰ।
ਉਹ ਕਹਿੰਦਾ ਜੀ ਕੰਮ ਦੱਸੋ। ਕਹਿੰਦਾ ਦੋ ਢੱਗੇ ਮਾਰ।
ਹੂੰ।
ਉਹਨੇ ਦੋ ਢੱਗੇ ਮਾਰ ਲਏ।
ਹਾਂ।
ਕਹਿੰਦਾ ਜੀ ਮਾਰਤੇ।
ਹਾਂ।
ਕਹਿੰਦਾ ਹੁਣ ਇਹਨਾਂ ਦੀ ਖੱਲ ਲਾਹ।
ਹਾਂ।
ਕਹਿੰਦਾ ਜੀ ਲਾਹ ਲਈ।
ਹਾਂ।
ਕਹਿੰਦਾ ਹੁਣ ਇਹਨੂੰ ਆਏ ਤੇ ਆਏ ਵਿਛਾ ਖੱਲ ਨੂੰ ਇੱਕ ਦੂਜੇ ਦੇ ਉੱਤੇ ਆਏ।
ਹਾਂ।
ਕਹਿੰਦਾ ਜੀ ਵਿਛਾ ਲਈ। ਕਹਿੰਦਾ ਇਹਦੇ ਵਿੱਚ ਬਹਿ ਜਾ।
ਹਾਂ।
ਉਹਦੇ ਵਿੱਚ ਬਹਿ ਗਿਆ, ਉੱਤੋਂ ਸਾਲੇ ਨੇ ਗੰਢ ਦੇਤੀ।
ਸਿਉਂਤਾ।
ਹਾਂ, ਉਹਨੂੰ ਦੱਸਿਆ ਨਹੀਂ।
ਹਾਂ। ਹਾਂ।
ਉਹ ਜਾਨਵਰ ਆਇਆ ਇੱਕ ਤੇ ਉਹਨੂੰ ਚੱਕ ਕੇ ਲੈ ਗਿਆ ਬਾਈ।
ਹਾਂ। ਹਾਂ।
ਐ ਪਹਾੜੀ ਸੀ ਸਿੱਧੀ, ਉਹ ਤੇ ਕੋਈ ਚੜ੍ਹ ਨਹੀਂ ਸਕਦਾ ਸੀ।
ਹਾਂ।
ਉੱਤੇ ਹੀਰਿਆਂ ਦੀ ਖਾਨ ਸੀ
ਠੀਕ ਆ, ਪਹਾੜੀ ਦੇ ਉੱਤੇ।
ਜਿੱਥੇ ਉਹ ਜਾਨਵਰ ਰਹਿੰਦੇ ਸੀ।
ਹੂੰ।
ਉਹ ਜਾਨਵਰ ਜਦੋਂ ਚੱਕ ਕੇ ਲੈ ਗਏ ਤਾਂ ਖਾਈ ਗਏ, ਖਾਈ ਗਏ, ਖਾਈ ਗਏ। ਜਦੋਂ ਗੰਢ ਮੁੱਕ ਗਈ, ਵਿੱਚੋਂ ਖੁੱਲ ਗਿਆ, ਜਦੋਂ ਚੰਮ ਖੁੱਲ ਗਿਆ, ਬੰਦਾ ਨਿਕਲਿਆ ਤੇ ਜਾਨਵਰ ਉੱਡ ਗਏ ਵੀ ਬੰਦਾ।
ਬੰਦਾ ਨਿਕਲਿਆ। ਹਾਂ। ਬੰਦਾ ਜਿਉਂਦਾ।
ਉਹਨੇ ਉੱਤੋਂ ਆਵਾਜ਼ ਮਾਰੀ ਥੱਲੇ ਉਹਨੂੰ ਬਾਣੀਆਂ ਦੀ, ਉਹ ਕਹਿੰਦਾ ਆਹ ਚੰਗੀ ਕਰੀ ਯਾਰ ਤੂੰ।
ਹੂੰ। ਹੂੰ।
ਕਹਿੰਦਾ ਹੈ ਕਿੱਧਰ ਆ, ਮੈਨੂੰ ਤੇਰੀ ਆਵਾਜ਼ ਹੀ ਸੁਣਦੀ ਹੈ। ਕਹਿੰਦਾ ਸੁਣਦੀ ਮੈਨੂੰ ਵੀ ਆਵਾਜ਼ ਹੀ ਹੈ।
ਹੂੰ।
ਤੂੰ ਐਂ ਕਰ, ਕਹਿੰਦਾ ਤੈਨੂੰ ਫੇਰ ਦੱਸਦਾ, ਇੱਥੇ ਹੀਰੇ ਐ।
ਹੂੰ।
ਕਹਿੰਦਾ ਹੈਗਾ ਕੱਚ ਜਿਹਾ ਪਿਆ, ਕਹਿੰਦਾ ਇਹ ਸਿੱਟ ਥੱਲੇ।
ਹਾਂ।
ਉਹਨੇ ਬਾਬਾ ਹੀਰਿਆਂ ਦੇ ਬੁੱਕ ਭਰ ਭਰ ਸਿੱਟੀ ਗਿਆ, ਬਹੁਤ ਸਿੱਟੇ ਉਹਨੇ।
ਸੁੱਟੀ ਗਿਆ। ਹਾਂ।
ਸੇਠਾ ਕਹਿੰਦਾ ਹੁਣ ਕਹਿੰਦਾ ਥੱਲੇ ਆਉਣ ਦਾ ਜੁਗਾੜ ਤਾਂ ਦੱਸ। ਕਹਿੰਦਾ ਇੱਥੇ ਜਿਹੜੇ ਆ ਕਰੰਗ ਪਏ ਆ, ਇਹਨਾਂ ਨੂੰ ਪੁੱਛ ਲਾ, ਕਿਉਂਕਿ ਉਹਦਾ ਮਤਲਬ ਸੀ ਵੀ ਜਿਹੜੇ ਇੱਥੇ ਪਏ ਆ ਵੀ ਐਈਂ ਮਰੇ ਵੇ ਆ, ਮੈਂ ਹੀ ਭੇਜੇ ਆ, ਕੋ ਮੁੜਨਾ ਤਾਂ ਸਵਾਹ ਸੀ।
ਇਹਨਾਂ ਨੂੰ ਪੁੱਛ ਲਾ। ਇਹ ਵੀ ਐਂ ਮਰਿਆ। ਹੂੰ।
ਉਹਨੇ ਕਿਹਾ ਲੈ ਵੀ ਮਰ ਗਏ।
ਹਾਂ।
ਉਹ ਕਹਿੰਦਾ ਵੀ ਜੁਗਾੜ ਲਾਜੀ ਕੋਈ।
ਹਾਂ।
ਉਹਨੇ ਬਈ ਸ਼ਾਮ ਨੂੰ ਜਦੋਂ ਜਾਨਵਰ ਉੱਡਣ ਲੱਗੇ, ਇੱਕ ਦੀ ਲੱਤ ਫੜ ਲਈ।
ਹਾਂ।
ਉਹਨੇ ਕਿਹਾ ਵੇਖੀ ਜਾਊ ਯਾਰ, ਜਾਨਵਰ ਹੁਣ ਮਾਸ ਨੂੰ ਥੱਲੇ ਹੀ ਆਉਂਦਾ ਸੀ, ਉਹ ਢੱਗੇ ਖਵਾਉਂਦਾ ਸੀ।
ਹਾਂ। ਹੂੰ।
ਤੇ ਉਹ ਜੋ ਜਾਨਵਰ ਥੱਲੇ ਆਇਆ, ਨੀਵਾਂ ਹੋਇਆ, ਜਦੋਂ ਉਹਨੇ ਹੱਥ ਛੱਡਤੇ ਤੇ ਥੱਲੇ ਆ ਡਿੱਗਿਆ।
ਹੂੰ।
ਉਹ ਘੁੰਮਦਾ ਘਮਾਉਂਦਾ ਉਸੇ ਬਾਣੀਏ ਕੋਲੇ ਫੇਰ ਆ ਗਿਆ। ਹੁਣ ਬਾਣੀਏ ਦੇ ਦਿਮਾਗ 'ਚ ਕੋਈ ਗੱਲ ਨਹੀਂ, ਕੋਈ ਬਾਣੀਆ ਕਿਹੜਾ ਪਹਿਲੇ ਜਾਣਦਾ ਸੀ ਉਹਨੂੰ?
ਹਾਂ। ਹੂੰ।
ਬਾਣੀਏ ਨੂੰ ਤਾਂ ਐ ਵੀ ਉਹ ਤਾਂ ਗਿਆ ਆ, ਹੁਣ ਕਾਹਦਾ ਮੁੜਨਾ ਉਹਨੇ।
ਹੂੰ। ਹੂੰ।
ਉਹ ਤਾਂ ਤਾਂ ਕਿਸੇ ਨੂੰ ਰਸ ਨਹੀਂ, ਕਿਸੇ ਨੂੰ ਨਹੀਂ ਪਤਾ ਵੀ ਇਹ ਪਹਾੜੀ ਦਾ ਕੀ ਹੈ ਸਹੀ, ਇਹਦਾ ਮਕਸਦ ਕੀ ਹੈ, ਪਹਾੜੀ ਤੇ ਕੀ ਹੈ।
ਹੂੰ। ਹੂੰ। ਹੂੰ।
ਅਗਲਾ ਸਭ ਡਰਦੇ ਆ, ਭੂਤ ਹੈ ਇੱਥੇ, ਉਹ ਡਰਾ ਕੇ ਰੱਖਦਾ ਸੀ।
ਹੂੰ।
ਉਹ ਫੇਰ ਆ ਗਿਆ ਜੀ, ਭੇ ਕੱਪੜੇ ਕੁੱਪੜੇ ਪਾਟੇ ਕਰਕੇ ਆਪਦਾ ਭੇਸ ਬਦਲ ਕੇ, ਕਹਿੰਦਾ ਜੀ ਗਰੀਬ ਬੰਦਾ ਜੀ, ਕੰਮ ਦੀ ਭਾਲ ਚ। ਕਹਿੰਦਾ ਆ ਜਾਓ, ਰੱਖ ਲੈਂਦੇ ਹਾਂ।
ਆ ਜਾਓ। ਹੂੰ।
ਸੇਮ ਪ੍ਰੋਸੈਸ ਉਹੀ।
ਹੂੰ।
ਉਹਦਾ ਤਨਖਾਹ ਕਿੰਨੀ? ਕਹਿੰਦਾ ਜਿੰਨੀ ਮਰਜ਼ੀ ਦੇ ਦਿਓ ਜੀ, ਰੋਟੀਆਂ ਭੁੱਖੀਆਂ। ਕਹਿੰਦਾ ਗੱਲ ਹੀ ਕੋਈ ਨਹੀਂ।
ਹਾਂ।
ਕਹਿੰਦਾ ਦੋ ਢੱਗੇ ਮਾਰ।
ਹਾਂ।
ਉਹਨੇ ਦੋ ਢੱਗੇ ਮਾਰ ਲਏ।
ਹਾਂ। ਉਵੇਂ ਹੀ ਪਹਿਲਾਂ ਫੜ ਗਿਆ।
ਢੱਗੇ ਮਾਰ ਲਏ ਤੇ ਦਿਮਾਗ ਤਾਂ ਉਹਦਾ ਹੁਣ ਸਾਰਾ ਫੜ ਗਿਆ ਵੀ ਤਕੜਾ ਕਿਵੇਂ ਆ ਇਹ, ਵੀ ਆਪਾਂ ਵੀ ਆਉਣਾ।
ਹਾਂ, ਕਿਵੇਂ ਕਰਨਾ। ਹਾਂ ਹਾਂ ਹਾਂ।
ਉਹ ਕਹਿੰਦਾ ਠੀਕ ਆ ਵੀ ਢੱਗੇ ਮਾਰ ਲਏ ਜੀ। ਕਹਿੰਦਾ ਚੰਮ ਲਾਹੋ। ਕਹਿੰਦਾ ਲਾ ਲਿਆ ਜੀ।
ਹਾਂ।
ਕਹਿੰਦਾ ਵਿਛਾਓ। ਕਹਿੰਦਾ ਵਿਛਾ ਲਿਆ ਜੀ। ਕਹਿੰਦਾ ਹੁਣ ਇਹਦੇ ਵਿੱਚ ਬਹਿ ਜਾ, ਤੈਨੂੰ ਮੈਂ ਗੰਢ ਦਿੰਦਾ।
ਹਾਂ। ਹਾਂ।
ਉਹ ਜੋ ਗੰਢ ਦੇਵੇ, ਕਿਤੇ ਲੱਤ ਕੱਢ ਲੇ, ਕਿਤੇ ਬਾਂਹ ਕੱਢ ਲੇ, ਕਿਤੇ ਸਿਰ ਕੱਢ ਲੇ, ਗੰਢ ਨਾ ਆਵੇ।
ਕਿਤੇ ਬਾਹਰ। ਅੱਛਾ। ਹਾਂ।
ਉਹ ਕਹਿੰਦਾ ਯਾਰ ਕਰੀ ਕੀ ਜਾਂਦਾ ਤੂੰ? ਕਹਿੰਦਾ ਜੀ ਪਹਿਲਾਂ ਤੁਸੀਂ ਬਹਿ ਕੇ ਦਿਖਾਓ ਮੈਨੂੰ।
ਹਾਂ। ਹਾਂ।
ਉਹ ਕਹਿੰਦਾ ਬਾਹਰ ਨਿਕਲ।
ਹਾਂ। ਹਾਂ।
ਉਹਨੇ ਠਾ ਕੇ ਆਪ ਬਹਿ ਗਿਆ, ਉਹਨੇ ਸੇਠ ਨੂੰ ਉੜਤਾ।
ਹਾਂ, ਗੰਢ ਦੇਤੀ।
ਉਦੋਂ ਨੂੰ ਆਇਆ ਜਾਨਵਰ ਲੈ ਗਿਆ ਸੇਠ ਤਾਂ।
ਹਾਂ। ਹਾਂ।
ਸੇਠ ਨੇ ਮਾਰੀ ਬਾਜ, ਕਹਿੰਦਾ ਆਹ ਕੀ ਕੀਤਾ? ਕਹਿੰਦਾ ਉਹੀ ਹੈ ਜਿਹਦੇ ਨਾਲ ਤੂੰ ਕੀਤਾ ਸੀ।
ਹਾਂ।
ਕਹਿੰਦਾ ਹੁਣ ਤੂੰ ਥੱਲੇ ਕਿਵੇਂ ਆ ਗਿਆ? ਕਹਿੰਦਾ ਇਸ ਤੋਂ ਕੋਈ ਮੁੜਿਆ ਹੀ ਨਹੀਂ। ਕਹਿੰਦਾ ਮੈਂ ਬਾਅਦ ਚ ਦੱਸੂ, ਪਹਿਲਾਂ ਹੀਰੇ ਸੈੱਟ।
ਹੀਰੇ ਸੈੱਟ, ਅੱਛਾ।
ਉਹਨੇ ਸੇਠ ਤੋਂ ਸਟਾਈ ਪੂਰੇ, ਠੀਕ ਹੈ ਨਾ, ਸਟਾ ਕੇ ਉਹ ਕਹਿੰਦਾ ਹੁਣ ਕੰਜਰਾ ਥੱਲੇ ਆਉਣ ਦਾ ਹੱਲ ਤਾਂ ਦੱਸ ਦੇ।
ਹਾਂ। ਹਾਂ। ਹਾਂ।
ਕਹਿੰਦਾ ਕਰੂੰਗਾ ਨੂੰ ਪੁੱਛ ਲਾ,
ਹਾਂ।
ਮੈਨੂੰ ਨਹੀਂ ਪਤਾ ਭਰਾਵਾ ਹੈ।
ਹਾਂ, ਜਿਵੇਂ ਕੀਤੀ ਉਵੇਂ ਭਰੀ। ਹਾਂ।
ਉਹ ਸੇਠ ਵਾਲੀ ਗੱਦੀ ਤੇ ਉਹ ਬਹਿ ਗਿਆ। ਉਹ ਕਹਿੰਦਾ ਆ ਜਾ ਹੁਣ ਮੈਂ ਲਵਾਉਂ ਵੀਜ਼ੇ, ਮੈਂ ਭੇਜਿਆ ਕਰੂੰ।
ਹਾਂ। ਮੈਂ ਲਵਾਂ।
ਉਹੀ ਬੰਦਾ ਮੁੜ ਕੇ ਪੈਸੇ ਦੇਣ ਲੱਗ ਗਿਆ ਵਿਆਜ ਤੇ।
ਹਾਂ।
ਉਹ ਸੇਠ ਮੇਰਾ ਮਾਮਾ ਸੀ, ਹੁਣ ਮੈਂ ਆ ਗਿਆ।
ਹਾਂ।
ਉਹ ਗਿਆ ਸੇਠ ਨੂੰ, ਉਹ ਖਾ ਗਈਆਂ ਗਲਜਾਂ ਜੀਆਂ ਹੌਲੀ ਹੌਲੀ ਮਰੇ ਨੂੰ, ਠੀਕ ਹੈ ਨਾ।
ਹਾਂ। ਠੀਕ ਹੈ ਜੀ। ਹਾਂ।
ਐ ਵੀ ਕਈ ਵਾਰੀ ਲੋਟ ਆ ਜਾਂਦਾ ਬੰਦੇ ਨੂੰ, ਲੋਟ ਆਉਣ ਦਾ ਪਤਾ ਨਹੀਂ।
ਹੂੰ, ਸਹੀ ਗੱਲ ਹੈ।
ਹੁਣ ਆਪਾਂ ਕਹਿ ਦਿੰਦੇ ਹਾਂ ਕੈਨੇਡਾ ਅਮਰੀਕਾ, ਕੈਨੇਡਾ ਅਮਰੀਕਾ 'ਚ ਧੋਖਾ ਹੁੰਦਾ, ਐ ਹੁੰਦਾ ਨਾ ਹੁੰਦਾ, ਅਰਬ ਦੇਸ਼ਾਂ 'ਚ ਉਦੋਂ ਵੀ ਵੱਧ ਹੁੰਦਾ ਮਾਸਟਰ ਜੀ।
ਲੋਟ ਆਉਂਦਾ ਵਾ। ਹੂੰ। ਹੂੰ। ਸਹੀ ਗੱਲ ਹੈ ਜੀ।
ਕੇਰਾਂ ਇੱਕ ਸੱਚੀ ਘਟਨਾ ਹੈ ਸਾਊਦੀ ਅਰਬ ਦੀ।
ਹੂੰ। ਹੂੰ।
ਸਾਊਦੀ ਅਰਬ ਸਿੱਕੇ ਦੇ ਨਾ ਹਮੇਸ਼ਾ ਦੋ ਪਹਿਲੂ ਆ, ਦੋ ਆ ਨਾ, ਆਈ ਹਰ ਮੁਲਕ ਦੇ ਦੋ ਪਹਿਲੂ ਹੁੰਦੇ।
ਹਾਂ। ਹਾਂ। ਹੂੰ।
ਭਾਰਤ ਦੇ ਵੀ ਦੋ ਆ, ਠੀਕ ਹੈ, ਪਾਕਿਸਤਾਨ ਦੇ ਵੀ ਦੋ ਆ, ਬੰਗਲਾਦੇਸ਼ ਦੇ ਵੀ ਦੋ ਆ, ਹਰ ਦੇਸ਼ ਦੇ ਦੋ ਦੋ ਪਹਿਲੂ ਆ, ਇੱਕ ਚੰਗਾ ਤੇ ਇੱਕ ਮਾੜਾ।
ਹੂੰ। ਹੂੰ। ਹਾਂ, ਹਰੇਕ ਦੇ। ਹੂੰ ਹੂੰ। ਇੱਕ ਮਾੜਾ, ਹਾਂ, ਦੋ ਪੱਖ ਆ।
ਆਈ ਸਾਊਦੀਆ ਅਰਬ ਦੇ ਅਰਬ ਦੇਸ਼ਾਂ 'ਚ ਵੀ ਹੈਗਾ ਜਿਹੜਾ ਆਪਾਂ ਸੁਣਦੇ ਆ, ਚੰਗੇ ਵੀ ਬਹੁਤ ਤੇ ਮਾੜੇ ਵੀ ਬਹੁਤ ਹੈ, ਠੀਕ ਹੈ।
ਹਾਂ। ਮਾੜੇ ਵੀ ਬਹੁਤ ਆ, ਠੀਕ ਹੈ। ਹਾਂ।
ਦੁਬਈ ਵਰਗੇ ਦਾ ਰਾਜ ਹੀ ਬਾਹਲੇ ਜ਼ਿਆਦਾ ਸਖਤ ਹੈ, ਤਾਂ ਨਹੀਂ ਕੋਈ ਕਿਸੇ ਦਾ ਮਾੜਾ ਕਰ ਸਕਦਾ।
ਹਾਂ।
ਹੋ ਸਕਦਾ ਉੱਥੇ ਵੀ ਕਿਸੇ ਸਾਈਡ ਤੇ ਕੁਝ ਹੁੰਦਾ ਹੋਵੇ, ਨਹੀਂ ਸਾਹਮਣੇ ਆਇਆ।
ਹਾਂ, ਜੀ ਜੀ ਜੀ।
ਇੱਥੋਂ ਬੰਦਾ ਚੜਾਤਾ ਆ ਸਾਊਥ ਅਫਰੀਕਾ ਵਾਲੇ ਜਿਹੜੇ ਤੇਲਗਾਨਾ, ਇਹ ਬਾਹਲੇ ਜਾਂਦੇ ਆ ਵਿਚਾਰੇ, ਇਹ ਬਾਹਲਾ ਗਰੀਬ ਹੈ।
ਹਾਂ। ਹੂੰ। ਹੂੰ ਹੂੰ।
ਕੇਰਲਾ ਤਾਂ ਪੜ੍ਹੇ ਲਿਖੇ ਲੋਕ ਜ਼ਿਆਦਾ ਅਮੀਰ ਹੈ, ਜਿਹੜਾ ਤਾਮਿਲਨਾਡੂ ਇਹ ਬਾਹਲੇ ਗਰੀਬ ਹੈ, ਬਾਹਲੇ।
ਹਾਂਜੀ ਹਾਂਜੀ ਹਾਂਜੀ। ਹੂੰ। ਹੂੰ।
ਇੱਲੇ ਪੋ ਅਗਰਬੱਤੀ ਐਂ ਬੋਲਦੇ ਆ ਉਹ, ਇੱਲੇ ਪੋ ਅਗਰਬੱਤੀ ਡੋਰ ਇੰਡਾ, ਡਾਲੇ ਨੂੰ ਡੋਰ, ਅਗਰਬੱਤੀ ਮਾਚਿਸ, ਠੀਕ ਹੈ।
ਹੂੰ ਹੂੰ। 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 ਹੂੰ।
ਕਈ ਮੈਨੂੰ ਗੱਲਾਂ ਪਤਾ ਸੀ, ਕਾਕੀ ਔਲਿੰਗ ਜੋਮਿਓ, ਠੀਕ ਹੈ।
ਹਾਂ ਹਾਂ।
ਮੈਂ ਭਾਸ਼ਾ 'ਚ ਬਾਹਲਾ ਇੰਟਰਸਟ ਰੱਖਦਾ ਸੀ ਅਗਲੇ ਦੀ 'ਚ, ਮਤਲਬ ਮੈਂ ਕੁਛ ਨਾ ਕੁਛ ਭਾਸ਼ਾ ਉਹਨਾਂ ਦੀ ਜਾਣਦਾ ਸੀਗਾ।
ਹਾਂ ਹਾਂ, ਸਿੱਖ ਜਾਣਦੇ ਸੀ, ਹਾਂ।
ਤੇ ਉਹਨਾਂ ਦੇ ਨਾਂ ਹੁੰਦੇ ਲਿੰਗਮ ਲਮਈਆ ਐਂ ਅੱਡੋ ਅੱਡੀ।
ਹਾਂ ਹਾਂ।
ਉਹ ਨਾ ਮਤਲਬ ਕਿ ਬੰਦਾ ਇੱਥੋਂ ਜਦੋਂ ਚੜਾਇਆ ਉਹਨਾਂ ਨੇ ਸਾਊਦੀਆ ਨੂੰ, ਸਾਊਦੀਆ ਦਾ ਸ਼ੇਖ ਆ ਕੇ ਚੱਕ ਕੇ ਲੈ ਗਿਆ।
ਹਾਂ। ਹਾਂ।
ਸ਼ੇਖ ਚੱਕ ਕੇ ਲੈ ਗਿਆ ਤੇ ਜਦੋਂ ਉਹਨੂੰ ਲਿਆ ਬੱਕਰੀਆਂ 'ਚ ਰੇਗਿਸਤਾਨ 'ਚ ਲੈ ਗਿਆ।
ਹੂੰ।
ਬਾਬਾ ਬੰਦੇ ਨੂੰ ਸਾਲ ਹੋ ਗਿਆ, ਮੁੱਠ ਨਿਕਲੀ ਹੱਡੀਆਂ ਦੀ ਪਈ, ਨਾ ਕੋਈ ਚੱਜ ਦਾ ਖਾਣ ਨੂੰ ਮਿਲੇ ਵਿਚਾਰੇ ਨੂੰ, ਨਾ ਲੈਣ ਨਾ ਦੇਣ।
ਅੱਛਾ ਜੀ, ਉੱਥੇ ਰੱਖਿਆ। ਹਾਂ ਹਾਂ।
ਇੱਕ ਉੱਥੇ ਕਾਲਾ ਫਸਿਆ ਵਾ,
ਅੱਛਾ।
ਉਹਨੇ ਕਾਲੇ ਨੂੰ ਕਿਹਾ, ਉਹ ਕਹਿੰਦਾ ਯਾਰ ਇੱਕ ਉੱਥੇ ਉਹਨਾਂ ਨੂੰ ਕਰੰਗ ਮਿਲ ਗਿਆ ਸੀ, ਪਹਿਲਾਂ ਦਾ ਬੰਦਾ ਮਰਿਆ ਵਾ, ਵੀ ਆ ਵੀ ਕੋਈ ਫੱਕਰ ਮਰਿਆ ਇੱਥੇ।
ਹਾਂ। ਹਾਂ, ਵੀ ਐਂ ਮਰਿਆ।
ਉਹ ਕਹਿੰਦਾ ਯਾਰ ਵੀ ਆਪਾਂ ਕਹਿੰਦਾ ਵੀ ਕਹਿੰਦਾ ਵੀ ਮੈਂ ਰਾਹ ਜਾਣਦਾ।
ਹਾਂ, ਉਹ ਕਾਲਾ ਕਹਿੰਦਾ ਅਫਰੀਕਨ।
ਰੇਤੇ ਆਉਣ ਰੇਤਾ ਟਿੱਬੇ ਬਾਬਾ ਜੇ ਰੁਲ ਜੇ ਨਹੀਂ ਥਿਆਉਂਦਾ।
ਹਾਂ।
ਮੈਂ ਵੀ ਕਹਾਣੀ ਸੁਣਾਈ ਸੀ ਤੁਹਾਨੂੰ, ਮੈਨੂੰ ਨਹੀਂ ਰਾਹ ਲੱਭਿਆ ਸੀ ਕਿਉਂਕਿ ਨਹੀਂ ਲੱਭਦਾ, ਹਾਂ ਸਾਰਾ ਇੱਕੋ ਜਿਹਾ ਏਰੀਆ।
ਹੂੰ। ਹਾਂ, ਇੱਕੋ ਜਿਹਾ ਲੱਗਦਾ ਜੀ। ਹਾਂ ਹਾਂ।
ਤੇ ਉਹ ਕਹਿੰਦੇ ਮੈਂ ਲੈ ਜਾਊਂਗਾ, ਲੱਗੂਗਾ ਟਾਈਮ ਪਰ ਕੱਢ ਲੂੰ।
ਹਾਂ। ਹਾਂ। ਹਾਂ।
ਤੇ ਜੇ ਉਦੋਂ ਪਹਿਲਾਂ ਉਹਨੂੰ ਪਤਾ ਲੱਗ ਗਿਆ ਮਰੇ ਤਾਂ ਵੈਸੇ ਵੀ ਆ, ਇੱਥੇ ਵੀ ਮਰੇ ਹੀ ਆ ਆਪਾਂ।
ਹਾਂ। ਮਰੀ ਆ।
ਉਹ ਕਹਿੰਦਾ ਚੱਲ ਯਾਰ ਦੇਖੀ ਜਾਊ, ਚੱਲ।
ਹਾਂ ਹਾਂ।
ਦੋਨੇ ਤੁਰ ਪਏ ਭਰਾ,
ਹਾਂ।
ਲਈ ਦੇ ਦੇਈ ਦੇ ਇੱਕ ਦਿਨ ਬਾਹਰ ਆ ਗਏ।
ਹਾਂ।
ਬਾਹਰ ਆ ਗਏ ਤੇ ਬਾਹਰ ਬੰਦਿਆਂ ਨੇ ਕੋਈ ਚੰਗੇ ਸੀਗੇ ਰੋਡ ਤੇ ਆਏ, ਉਹਨਾਂ ਨੇ ਗੱਡੀ ਰੋਕੀ, ਚੱਕ ਲਈ।
ਹਾਂ, ਚੱਕ ਲਏ।
ਚੱਕ ਕੇ ਉਹਨਾਂ ਨੇ ਐਮਬੈਸੀ 'ਚ ਭੇਜੇ।
ਹਾਂ।
ਐਮਬੈਸੀ ਵਾਲਿਆਂ ਨੇ ਚਲੋ ਉਹਨਾਂ ਦਾ ਕਰ ਕਰਾ ਕੇ ਆਊਟ ਪਾਸ ਕਰਾ ਕੇ ਸਾਰਾ, ਤੇ ਫਿਰ ਉਹ ਸਾਦੇ ਆ ਜਿਨ੍ਹਾਂ ਦਾ ਵੀਜ਼ਾ ਉਹਨਾਂ ਨੂੰ।
ਹਾਂ। ਹਾਂ, ਤੇ ਸਪਾਂਸਰ ਸੀਗੇ।
ਉਹਦਾ ਸੇਠ ਆਇਆ ਜਦੋਂ, ਤਾਂ ਸੇਠ ਹੀ ਨਹੀਂ ਸੀ ਉਹਦਾ।
ਹਾਂ।
ਫਿਰ ਉਹਨੂੰ ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਤੂੰ ਤਾਂ ਗਲਤ ਬੰਦੇ ਦੇ ਹੱਥ ਚੜ੍ਹ ਗਿਆ, ਤੂੰ ਤਾਂ ਨਜਾਇਜ਼ ਹੀ ਸਜ਼ਾ ਕੱਟਿਆ, ਤੇਰਾ ਤਾਂ ਉਹ ਬੰਦੇ ਤੱਕ ਮਤਲਬ ਹੀ ਕੋਈ ਨਹੀਂ ਸੀ, ਤੇਰਾ ਅਸਲ ਬੰਦਾ ਤਾਂ ਆਹ ਸੀ।
ਹਾਂ। ਇੰਨੇ ਲੰਮਾ ਸਮਾਂ ਮਤਲਬ ਵੀ ਉਹ।
ਵਿਚਾਰਾ ਸੰਘਰਸ਼ ਹੀ ਲੜਿਆ।
ਹਾਂ।
ਪਤਾ ਨਹੀਂ ਕਿੰਨੇ ਕੁ ਲੋਕ ਆਏ ਮਰਦੇ ਆ ਅਰਬ ਦੇਸ਼ਾਂ 'ਚ ਜਿਨ੍ਹਾਂ ਦੀ ਖਬਰ ਹੀ ਨਹੀਂ ਪਹੁੰਚਦੀ ਸਾਡੇ ਤੱਕ।
ਸਹੀ ਗੱਲ ਆ ਜੀ। ਹੂੰ, ਆਪਾਂ ਕੱਲਾ ਕੈਨੇਡਾ ਅਮਰੀਕਾ ਵੇਖ ਲੈਂਦੇ ਹਾਂ ਨਾ।
ਕੈਨੇਡਾ ਅਮਰੀਕਾ 'ਚ ਤਾਂ ਆਪਾਂ ਲੜ ਸਕਦੇ ਹਾਂ, ਕੇਸ ਲੜ ਸਕਦੇ ਹਾਂ, ਆਪਾਂ ਕੋਰਟਾਂ 'ਚ ਲੜ ਸਕਦੇ ਹਾਂ।
ਹੂੰ। ਹੂੰ।
ਇਹ ਅਰਬ ਦੇਸ਼ਾਂ ਦੇ ਵਿੱਚ ਆਪਾਂ ਕੇਸ ਵੀ ਨਹੀਂ ਲੜ ਸਕਦੇ, ਕਾਨੂੰਨ ਬੜੇ ਸਖਤ ਹੈ।
ਸਹੀ ਗੱਲ ਹੈ ਜੀ, ਉੱਥੇ ਹੂੰ, ਕਾਨੂੰਨ ਵੀ ਬਹੁਤ ਸਖਤ ਆ ਜੀ ਉਹਨਾਂ ਦੇ।
ਕਾਨੂੰਨ ਸਖਤ ਕੀ ਹੈ ਜੀ, ਉਹਨਾਂ ਦੇ ਇਹੋ ਜਿਹੇ ਪਿੱਕੇ ਆ, ਮੈਂ ਕਹਿੰਦਾ ਜੇ ਉਹ ਭੂਸਰ ਗਏ ਜੀ ਲੱਦ ਕੇ ਲੈ ਜਾਂਦੇ, ਇੱਥੇ ਆਉਂਦਾ ਹੀ ਨਹੀਂ ਬੰਦਾ, ਬਿਲਕੁਲ ਨਹੀਂ ਇੱਥੇ ਆਉਂਦਾ।
ਹੂੰ। ਹੈਂ ਹੈਂ। ਉਹ ਤਾਂ ਮਾਰ ਦਿੰਦੇ ਜੀ ਬੰਦੇ ਨੂੰ ਨਾ।
ਕੀ ਕਰਾਂਗੇ ਉੱਥੇ, ਕਿਹੜੀ ਮਾਂ ਨੂੰ ਮਾਸੀ ਕਹਾਂਗੇ ਬਈ, ਕੋਈ ਬੁਲਾਉਂਦਾ ਹੀ ਨਹੀਂ।
ਹੂੰ। ਹੂੰ ਹੂੰ। ਹੂੰ। ਆ ਪਿੱਛੇ ਜੇ ਬਾਬਾ ਜੀ ਕਿੰਨਿਆਂ ਨੇ ਇੱਧਰੋਂ ਪੈਸੇ ਪਵਾਏ ਆ ਨਾ ਵੀ ਨਹੀਂ ਤਾਂ ਮੈਨੂੰ ਮਾਰ ਦੇਣਗੇ, ਕਿੰਨੇ ਮੁੰਡਿਆਂ ਨੇ
ਬਾਈ ਜੀ ਆਹ ਮੁੰਡੇ ਹੁਣ ਵਿਚਾਰੇ ਗਏ ਇੰਡੋਨੇਸ਼ੀਆ, ਠੀਕ ਹੈ, ਉਹ ਮੁੰਡਾ ਮਰ ਗਿਆ ਆਪ, ਫੜੇ ਗਏ ਵਿਚਾਰੇ ਉਹ, ਠੀਕ ਹੈ।
ਮੌਤ ਦੀ ਸਜ਼ਾ ਦਿੱਤੀ ਸੀ। ਹਾਂ ਹਾਂ। ਹਾਂ।
ਉੱਥੇ ਬੜਾ ਧੱਕਾ ਹੋ ਰਿਹਾ।
ਸਹੀ ਗੱਲ ਆ ਜੀ।
ਜਿਹੜੇ ਏਜੰਟ ਆ ਸਾਡੇ, ਉਹਨਾਂ ਦੀ ਬਹੁਤ ਵੱਡੀ ਗਲਤੀ ਹੈ, ਚੰਦ ਰੁਪਈਆਂ ਦੀ ਖਾਤਰ ਕਿਸੇ ਦਾ ਪਰਿਵਾਰ ਡੋਬ ਦਿੰਦੇ ਆ।
ਹਾਂ। ਹੂੰ।
ਜਿਹੜਾ ਅਰਬ ਦੇਸ਼ਾਂ 'ਚ ਇੰਡੋਨੇਸ਼ੀਆ, ਮਲੇਸ਼ੀਆ ਇੱਧਰ ਏਰੀਆ ਨੂੰ ਜਾਂਦਾ, ਉਹ ਬਿਲਕੁਲ ਗਰੀਬ ਬੰਦਾ ਜਾਂਦਾ।
ਹੂੰ। ਹੂੰ।
ਜਿਹੜਾ ਦੋ ਢਾਈ ਲੱਖ, ਦੋ ਲੱਖ, ਡੇਢ ਲੱਖ, ਅੱਸੀ ਹਜ਼ਾਰ ਲਾ ਕੇ ਜਾਂਦਾ, ਉਹ ਵੀ ਫੜ ਕੇ ਲੈ ਜਾਂਦਾ ਵਿਆਜ 'ਤੇ ਵੀ ਮੈਂ ਲਾ ਦੂੰਗਾ।
ਹੂੰ। ਹੂੰ। ਹੂੰ।
ਬੜੀਆਂ ਆਸਾਂ ਉਮੀਦਾਂ ਲੈ ਕੇ ਜਾਂਦਾ ਯਾਰ ਤੁਹਾਡੇ ਕੋਲੋਂ।
ਹੂੰ।
ਠੀਕ ਹੈ ਨਾ? ਤੇ ਤੁਸੀਂ ਉਹਨੂੰ ਖੂਹ 'ਚ ਧੱਕਾ ਦੇ ਦਿੰਦੇ ਹੋ, ਤੁਹਾਨੂੰ ਰੁਪਈਆ ਵੀਹ ਨਾ ਤੀਹ ਹਜ਼ਾਰ ਬਚਦਾ ਹੋਊ, ਉਹਦੇ ਨਾਲ ਤਾਂ ਉਹਦੇ ਵੀਹ ਤੀਹ ਲੈ ਕੇ ਇੱਥੇ ਹੀ ਛੱਡ ਦਿਓ ਯਾਰ।
ਸਹੀ ਗੱਲ ਆ ਜੀ। ਜੀ ਜੀ ਜੀ। ਇੱਥੇ ਹੀ ਛੱਡ ਦੋ, ਸਹੀ ਗੱਲ ਆ ਜੀ।
ਠੀਕ ਹੈ ਨਾ? ਉਹਦੇ ਨਾਲ ਇੰਨਾ ਧੱਕਾ ਨਾ ਕਰੋ ਕਿ ਨਾ ਸਹਿਣਯੋਗ ਹੋਵੇ ਤੇ ਅੱਗੇ ਜਾ ਕੇ ਅਗਲਾ ਤਰਸੇ ਵੀ, ਪਰਿਵਾਰ ਨੂੰ ਵੀ ਨਾ ਮੌਤ ਆਵੇ ਤੇ ਨਾ ਪਰਿਵਾਰ ਕੋਲੇ ਆਵੇ, ਹੈ ਨਾ?
ਹਾਂ, ਇੰਨਾ ਹੂੰ ਹਾਂ,
ਉਹ ਬਾਹਲਾ ਬੁਰਾ ਹਾਲ ਹੈ।
ਸਹੀ ਗੱਲ ਹੈ। ਹਾਂ, ਬਿਲਕੁਲ, ਮਰਿਆ ਹੀ ਚੰਗਾ ਜੀ।
ਉਹਦੇ ਨਾਲ ਤਾਂ ਬੰਦਾ ਮਰੇ ਹੀ ਚੰਗਾ। ਬੜੇ ਹਾਲਾਤ ਤਰਸਯੋਗ ਆ ਉੱਥੇ।
ਹਾਂ।
ਮੈਂ ਤੈਨੂੰ ਦੱਸੀ ਜਾਂਦਾ ਨਾ, ਮੈਂ ਦੱਸਿਆ ਤੁਹਾਨੂੰ, ਮੈਂ ਨਾਸ਼ਤਾ ਲੈਣ ਆਇਆ ਦੁਬਈ, ਮੈਨੂੰ ਤਿੰਨ ਮੁੰਡੇ ਮਿਲ ਪਏ, ਏਡੇ ਸੋਹਣੇ ਮੁੰਡੇ ਯਾਰ, ਰੋਣ ਲੱਗ ਗਏ ਯਾਰ।
ਅੱਛਾ ਜੀ। ਅੱਛਾ ਜੀ। ਹੈ ਹੈ।
ਮੈਂ ਕਿਹਾ ਪੁੱਤ, ਕਹਿੰਦੇ ਯਾਰ ਭੁੱਖ ਲੱਗੀ। ਮੈਂ ਕਿਹਾ ਪੁੱਤ ਪਹਿਲਾਂ ਪਰੌਂਠੇ ਖਾਓ।
ਪੰਜਾਬ ਦੇ ਹੈ।
ਹਾਂ, ਮੈਂ ਪਰੌਂਠੇ ਲੈ ਕੇ ਆਏ। ਕਹਿੰਦਾ ਯਾਰ ਤੁਸੀਂ ਲੈ ਕੇ ਆਏ। ਮੈਂ ਕਿਹਾ ਤੁਸੀਂ ਖਾਓ ਯਾਰ, ਤੁਸੀਂ ਮੈਂ 'ਚ ਕੀ ਫਰਕ ਹੈ, ਤੁਸੀਂ ਭਰਾ ਸਾਡੇ ਯਾਰ ਛੋਟੇ, ਖਾਓ ਪੁੱਤ।
ਹੂੰ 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 ਹੂੰ
ਉਹਨਾਂ ਨੂੰ ਮੈਂ ਪਰੌਂਠੇ ਖਵਾਏ। ਕਹਿੰਦਾ ਯਾਰ ਸਾਨੂੰ ਪਿੰਡ ਪਹੁੰਚਾ ਦਿਓ ਬਾਈ ਯਾਰ, ਸਾਡੇ ਨਾਲ ਏਜੰਟ ਨੇ ਧੋਖਾ ਕਰ ਲਿਆ ਬਾਈ, ਰੁਪਈਆ ਵੀ ਲੱਖ ਲੱਖ ਦੇ ਕੇ ਆਏ, ਕਹਿੰਦਾ ਕਿਤੇ ਨਹੀਂ ਲੈ ਕੇ ਗਿਆ ਕੋਈ ਵੀ, ਐਂ ਫਿਰਦੇ ਆ ਬਾਈ ਯਾਰ।
ਹੂੰ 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 ਹੂੰ
ਮੈਂ ਕਿਹਾ ਆ ਜਾਓ ਯਾਰ। ਮੈਂ ਤਾਂ ਆਪ ਘੁੰਮਣ ਗਿਆ ਸੀ, ਮੈਂ ਉੱਪਰ ਲੈ ਗਿਆ, ਬੁੱਟਰ ਦੇ ਮੁੰਡੇ ਸੀ ਆਪਣੇ, ਮੈਂ ਉਹਨਾਂ ਕੋਲੇ ਲੈ ਗਿਆ।
ਹੂੰ ਹੂੰ ਹੂੰ
ਉਹ ਕਹਿੰਦੇ ਪੁੱਤ ਗੱਲ ਸੁਣ ਲਓ, ਤੁਹਾਨੂੰ ਕੰਮ ਦੇ ਦਿੰਦੇ ਆ, ਕੰਮ ਲੱਗ ਜਾਓ, ਤਨਖਾਹ ਵੀ ਵੀਹ ਵੀਹ ਹਜ਼ਾਰ ਹੋਊ ਤੁਹਾਡੀ।
ਹੂੰ ਹੂੰ ਹੂੰ
ਕਹਿੰਦਾ ਬਾਈ ਯਾਰ ਸਾਡੇ ਨਾਲ ਤਾਂ ਅੱਗੇ ਬਹੁਤ ਭੈੜੀ ਹੋਈ। ਮੈਂ ਕਿਹਾ ਪੁੱਤ ਅਸੀਂ ਥੋੜ੍ਹੀ ਕਰਾਂਗੇ, ਤੁਹਾਡੇ ਵੀਜ਼ੇ ਵੀ ਲਵਾ ਦੇਣਗੇ, ਵਿੱਚੋਂ ਪੈਸੇ ਕਟਾ ਦਿਓ।
ਹੂੰ ਹੂੰ
ਹੁਣ ਪਿੰਡ ਮੁੜੋਗੇ ਯਾਰ।
ਹੂੰ।
ਫਿਰ ਮੈਂ ਘਰੇ ਗੱਲ ਕਰਾਈ ਉਹਨਾਂ ਦੀ ਵਿਚਾਰਿਆਂ ਦੀ, ਘਰ ਦੇ ਵੀ ਰੋਣ।
ਅੱਛਾ।
ਮੈਂ ਕਿਹਾ ਨਹੀਂ ਭਾਈ ਇਹ ਮੁੜਦੇ ਨਹੀਂ, ਸਾਡੇ ਕੋਲੇ ਆ ਗਏ, ਇਹ ਸਾਂਭਾਂਗੇ।
ਹੂੰ ਹੂੰ
ਫਿਰ ਮੈਂ ਉਹਨਾਂ ਦੇ ਇੱਕ ਦੇ ਤਾਂ ਘਰੇ ਵੀ ਜਾ ਕੇ ਆਇਆ ਆ ਕੇ।
ਹੂੰ।
ਉਦੋਂ ਪਤਾ ਨਹੀਂ ਕੀ ਸਿਸਟਮ ਜਿਹਾ ਹੋਇਆ ਸੀਗਾ ਉਦੋਂ, ਕਿ ਨੋਟਬੰਦੀ ਕੀ ਸੀਗਾ, ਜਦੋਂ ਮੈਂ ਉੱਧਰ ਗਿਆ ਬਾਈ, ਉੱਥੇ ਕੋਈ ਪ੍ਰੋਬਲਮ ਪੈ ਗਈ ਸੀ, ਮੈਂ ਫਿਰ ਮਹੀਨਾ ਹੋਰ ਰੁਕ ਗਿਆ ਸੀ।
ਅੱਛਾ ਜੀ। ਅੱਛਾ ਜੀ।
ਠੀਕ ਹੈ ਨਾ?
ਹਾਂ।
ਫਿਰ ਮੈਂ ਉਹਨਾਂ ਤਿੰਨਾਂ ਦੀ ਜ਼ਿੰਦਗੀ ਸੈੱਟ ਕਰੀ ਉੱਥੇ।
ਹੈ ਹੈ।
ਬਹੁਤ ਲੋਕ ਹੈ ਜਿਹੜੇ ਐਂ ਕੰਧਾਂ 'ਚ ਵੱਜਦੇ ਫਿਰਦੇ।
ਰੁਲਦੇ ਫਿਰਦੇ, ਸਹੀ ਗੱਲ ਆ ਜੀ।
ਲੀਬੀਆ ਦੇ ਵਿੱਚ ਘੱਟ ਤੋਂ ਘੱਟ ਵੀਹ ਮੁੰਡੇ ਇਟਲੀ 'ਚ ਹੋਣਗੇ।
ਹਾਂ।
ਮੇਰੇ ਤਾਏ ਦਾ ਮੁੰਡਾ ਪੱਕਾ ਇਟਲੀ 'ਚ, ਠੀਕ ਹੈ।
ਅੱਛਾ ਜੀ।
ਪਤਾ ਨਹੀਂ ਕਿੰਨੇ ਕੁ ਮੁੰਡੇ ਸਾਡੇ ਪਿੰਡ ਦੇ ਇਟਲੀ 'ਚ। ਇੱਕ ਮੁੰਡੇ ਦੀ ਮੌਤ ਹੋ ਗਈ।
ਹਾਂ
ਉਹ ਸਮੁੰਦਰ ਤੇ ਰਹਿੰਦੇ ਹੁੰਦੇ ਸੀਗੇ ਲੀਬੀਆ 'ਚ ਚੋਰੀ।
ਹਾਂ ਹਾਂ
ਸਾਡੀ ਕੰਪਨੀ 'ਚੋਂ ਭੱਜੇ ਵੇ, ਚੋਰੀ ਰਹਿੰਦੇ ਆ।
ਹਾਂ ਹਾਂ।
ਮੈਂ ਕੰਪਨੀ 'ਚੋਂ ਰੋਟੀਆਂ ਲੈ ਕੇ ਜਾਣੀਆਂ ਬਾਈ ਉਹਨਾਂ ਦੀਆਂ, ਕੁੱਕ ਤੋਂ ਚੋਰੀ ਬਣਵਾ ਕੇ ਰੋਟੀਆਂ ਲਿਜਾਣੀਆਂ ਆਪਦੇ ਟਰੱਕ 'ਚ ਤੇ ਉਹਨਾਂ ਨੂੰ ਉੱਥੇ ਸਮੁੰਦਰ ਤੇ ਪਹੁੰਚਾਉਣੀਆਂ, ਉਹਨਾਂ ਨੂੰ ਖਵਾਉਣੀਆਂ।
ਅੱਛਾ ਜੀ। ਹਾਂ ਹੂੰ। ਪਹੁੰਚਾਉਣੀਆਂ।
ਮੈਂ ਕਹਿਣਾ ਯਾਰ ਨਹੀਂ ਯਾਰ ਵਿਚਾਰੇ ਯਾਰ ਕੋਈ ਨਾ, ਕਿਤੇ ਤਾਂ ਸਿਰੇ ਲੱਗਣਗੇ।
ਲੱਗਣਗੇ, ਸਹੀ ਗੱਲ ਆ ਜੀ।
ਤੇ ਉਹਨਾਂ ਦੇ ਵਿੱਚੋਂ ਮੇਰੇ ਸਗੇ ਤਾਏ ਦੇ ਮੁੰਡੇ ਨੇ, ਅੱਜ ਮੈਂ ਗੱਲ ਕਹਿਣੀ ਨਹੀਂ ਸੀ ਯਾਰ, ਕਹਿ ਦਿੰਦਾ ਹੁਣ ਤਾਂ ਮੇਰੇ ਨਾਲ ਵਰਤਦਾ ਵੀ ਸੋਹਣਾ ਚਲੋ।
ਹਾਂ ਹਾਂ ਹਾਂ।
ਉਹ ਕਹਿੰਦੇ ਯਾਰ ਇਹਨੂੰ ਵੀ ਲੈ ਚੱਲੇ ਗਈ ਇਟਲੀ ਯਾਰ, ਇੰਨੀ ਸੇਵਾ ਕਰੀ ਆਪਣੀ। ਜਦੋਂ ਟਾਈਮ ਆ ਗਿਆ ਜਾਣ ਦਾ, ਉਹ ਕਹਿੰਦਾ ਇਹਨੂੰ ਨਹੀਂ ਲਿਆਉਣਾ ਯਾਰ।
ਹਾਂ ਹੂੰ।
ਉਹਨਾਂ ਨੇ ਮੈਨੂੰ ਖੁਦ ਕਿਹਾ।
ਹੈ
ਉਹਨਾਂ ਨੇ ਇਟਲੀ ਪਹੁੰਚ ਕੇ ਕਹਿੰਦਾ ਯਾਰ ਜਾਣਾ ਤੈਨੂੰ ਵੀ ਸੀ, ਕਹਿੰਦਾ ਪੈਸੇ ਥੋੜ੍ਹੇ ਹੀ ਲੱਗੇ ਸਾਡੇ ਕੋਲੇ, ਉਹਨੇ ਕੁ ਸੀਗੇ।
ਹਾਂ ਹਾਂ
ਕਹਿੰਦਾ ਜੇ ਕਿ ਇੰਨਾ ਟਾਈਮ ਸੇਵਾ ਕਰੀ, ਇਹਨੂੰ ਵੀ ਲੈ ਚੱਲਦੇ ਆ।
ਹੂੰ।
ਕਹਿੰਦਾ ਤੇਰੇ ਭਰਾ ਨੇ ਕਹਿਤਾ ਵੀ ਇਹਨੂੰ ਨਹੀਂ ਲਿਜਾਣਾ।
ਇਹਨੂੰ ਨਹੀਂ ਲੈ ਕੇ ਜਾਣਾ।
ਵੇਲੋ ਆਪਦਾ ਹੀ ਹਨਾ, ਉਹ ਗੱਲ ਸਹੀ ਆ, ਆਪਦਾ ਹੀ ਲੱਤਾਂ ਖਿੱਚਦਾ।
ਖਿੱਚਦਾ।
ਹੂੰ, ਵੀ ਇਹ ਮੇਰੇ ਬਰਾਬਰ ਨਾ ਹੋ ਜੇ।
ਇੰਗਲੈਂਡ 'ਚ ਸਾਡੀ ਕੰਪਨੀ ਹੈ ਜਿਹੜੀ ਦਿੱਲੀ ਦੇ ਹੈ, ਦੀਪਕ ਹੈ, ਸੇਠੀ ਦਾ ਮੁੰਡਾ ਹੈ।
ਹੂੰ ਹੂੰ ਅੱਛਾ ਜੀ।
ਆ ਸਾਰੇ ਦਿੱਲੀ ਵਾਲੇ ਪੁਲ ਪਾਲੇ ਇਹਨਾਂ ਦੇ ਹੀ ਆ, ਡੀ ਐਸ ਤੇ ਐਸ ਐਸ ਬੀ ਦੇ।
ਹੈਂ।
ਰੋਡ ਬਹੁਤ ਬਣਾਉਂਦੀ ਇੰਡੀਆ 'ਚ ਵੀ ਤੇ ਬਾਹਰ ਵੀ ਬਹੁਤ ਤਕੜਾ ਕੰਮ ਆ, ਬਾਬੇ ਦੀ ਕਿਰਪਾ ਉਹਨਾਂ ਤੇ।
ਠੀਕ ਹੈ ਜੀ। ਹੈਂ।
ਦੀਪਕ ਇੰਨਾ ਕੁ ਵਧੀਆ ਬੰਦਾ, ਸਾਡੀ ਗੱਲ ਦੇ ਲੀਬੀਆ ਅਸੀਂ ਦੀਪਕ ਦੇ ਪੈਰੋਂ ਹੀ ਜਾਣ ਲੱਗੇ ਸੀ।
ਹਾਂ। ਠੀਕ ਆ।
ਦੀਪਕ ਮਾਲਕ ਸੀ, ਮੈਨੂੰ ਨਹੀਂ ਪਤਾ ਹੁੰਦਾ ਸੀ ਮਾਲਕ ਹੈ।
ਹਾਂ। ਹਾਂ।
ਮਤਲਬ ਮੈਂ ਜਦੋਂ ਮੇਰੇ ਭਰਾ ਨੂੰ ਫੋਨ ਲਾਉਣਾ, ਉਦੋਂ ਤਿੰਨ ਹਜ਼ਾਰ ਰੁਪਇਆ ਤਨਖਾਹ ਸੀ ਉਹਦੀ ਇੰਡੀਆ ਦਾ।
ਹਾਂ। ਹੈਂ ਹੈਂ।
ਜਦੋਂ ਮੈਂ ਫੋਨ ਲਾਉਂਦਾ ਹੁੰਦਾ ਸੀ, ਐਸ ਟੀ ਡੀਆਂ ਹੁੰਦੀਆਂ ਸੀ ਉਦੋਂ।
ਠੀਕ ਹੈ ਜੀ, ਪੁਰਾਣਾ ਸਮਾਂ।
ਮੈਂ ਅੰਮ੍ਰਿਤਸਰ ਬਾਅਦ ਚ ਲਾਉਂਦਾ ਹੁੰਦਾ ਸੀ ਰਾਜ ਵਾਲਿਆਂ ਦੇ।
ਹਾਂ।
ਮੈਂ ਉਹਨੂੰ ਫੋਨ ਲਾਉਣਾ, ਮੈਂ ਕਹਿਣਾ ਬਾਈ ਰਾਜੂ ਨਾਲ ਗੱਲ ਕਰਾ ਦੀ ਦੀਪਕ, ਉਹਨੇ ਕਹਿਣਾ ਕਰਾਉਣਾ ਗਿਆ ਵਾ।
ਹੂੰ
ਮੈਂ ਕਿਹਾ ਯਾਰ ਤੇਰੇ ਕੋਲ ਹੀ ਨਹੀਂ ਰਹਿੰਦਾ, ਇਹਨੂੰ ਫੜ ਕੇ ਰੱਖਿਆ ਕਰ।
ਹੂੰ
ਕਿਵੇਂ? ਮੈਂ ਕਿਹਾ ਪੈਸੇ ਪੂਸੇ ਘੱਟ ਆ ਤਾਂ ਵੇਖ ਲੈ, ਮੈਂ ਇੱਧਰੋਂ ਲਾ ਲੈਂਦਾ। ਮੈਂ ਕਿਹਾ ਤੂੰ ਨਾ ਲਾਇਆ ਕਰ ਯਾਰ, ਮੈਨੂੰ ਕੀ ਪਤਾ ਸੀ ਮਾਲਕ ਹੈ।
ਹੂੰ। ਮਾਲਕ ਆ।
ਨਾ ਸਾਡੇ ਵਾਲੇ ਨੇ ਦੱਸਿਆ, ਉਹਦੇ ਚ ਜਮਾ ਹੀ ਨਹੀਂ ਫੂੰ ਫਾਂ।
ਹਾਂ।
ਉਹ ਤਾਂ ਜਦੋਂ ਮੈਂ ਲਿਵਿਆ ਗਿਆ ਉਦੋਂ ਪਤਾ ਲੱਗਿਆ।
ਹੂੰ।
ਮੈਂ ਕਿਹਾ ਦੀਪਕ ਕਿੱਥੇ ਆ? ਕਹਿੰਦਾ ਸਾਲਿਆ ਦੀਪਕ ਕਾਹਤੋਂ ਕਹਿੰਦਾ, ਮਾਲਕ ਆਪਣਾ ਸੇਠ ਜੀ ਕਹੇ।
ਹਾਂ।
ਮੈਂ ਕਿਹਾ ਦੀਪਕ ਮਾਲਕ ਆ?
ਹਾਂ।
ਕਹਿੰਦਾ, ਮੈਂ ਕਿਹਾ ਮੈਂ ਤਾਂ ਉਹਨੂੰ ਵਿਚਾਰੇ ਨੂੰ ਪੌਦਾਂ ਦੇ ਪੈਸੇ ਤਾਂ ਨਹੀਂ ਘੱਟ ਤੇਰੇ ਕੋਲੇ। ਉਹ ਕਹਿੰਦਾ ਜਾ ਯਾਰ। ਤੇ ਮੈਨੂੰ ਉਹ ਮਿਲਿਆ ਬੰਦਾ ਦੀਪਕ, ਕਿਵੇਂ ਤਾਰੀ?
ਹਾਂ। ਅੱਛਾ ਜੀ।
ਕਹਿੰਦਾ। ਮੈਂ ਕਿਹਾ ਠੀਕ ਹੈ ਜੀ।
ਹਾਂ।
ਬੜਾ ਖੁਸ਼ ਹੋ ਕੇ ਮਿਲਿਆ।
ਹਾਂ।
ਕਹਿੰਦਾ ਕੰਜਰ ਦਾ ਰੰਗੀਲਾ ਹੀ ਆ ਬੰਦਾ ਹਨਾ। ਕਹਿੰਦਾ ਮੈਂ ਤੇਰੀਆਂ ਗੱਲਾਂ ਸੁਣ ਸੁਣ ਹੀ ਹੱਸੀ ਜਾਂਦਾ ਹੁੰਦਾ ਸੀ।
ਠੀਕ ਹੈ।
ਕਹਿੰਦਾ, ਮੈਂ ਕਿਹਾ ਜੀ ਬਸ ਟਾਈਮ ਪਾਸ ਕਰ ਲਈਦਾ।
ਹਾਂ ਹਾਂ।
ਮੈਂ ਕਿਹਾ, ਕਹਿੰਦਾ ਡਰਾਈਵਰੀ ਸੋਹਣੀ ਕਰਦਾ ਸੀ ਉੱਥੇ ਹਨਾ।
ਹਾਂ। ਹਾਂ।
ਮੈਂ ਕਿਹਾ ਹਾਂਜੀ। ਤੇ ਉਹਨੇ ਥੋੜੇ ਟਾਈਮ ਬਾਅਦ ਇੰਗਲੈਂਡ ਬੰਦੇ ਭੇਜਣੇ ਸੀ ਕੰਮ ਕਰਨ ਜੀ ਲੰਡਨ ਦੇ ਵਿੱਚ।
ਅੱਛਾ ਜੀ।
ਉਹਨਾਂ ਦੀ ਮਾਰਕੀਟ ਸੀ ਲੰਡਨ 'ਚ ਪੂਰੀ ਆਪਦੀ।
ਅੱਛਾ ਜੀ।
ਤੇ ਉਹ ਕਹਿੰਦਾ ਐਂ ਕਰੋ ਤਾਰੀ ਨੂੰ ਭੇਜ ਦਿੰਦੇ ਆਪਾਂ ਨਾਲ ਬੰਦਿਆਂ ਦੇ।
ਹਾਂ।
ਮੇਰਾ ਸਕਾ ਭਰਾ ਗਿਆ ਵੱਡਾ ਉਹਦੇ ਕੋਲ।
ਹਾਂ।
ਕਹਿੰਦਾ ਇਹ ਭੱਜ ਭੁੱਜ ਗਿਆ, ਮੈਂ ਜ਼ਿੰਮੇਵਾਰ ਨਹੀਂ।
ਹਾਂ।
ਇਹ ਨਾ ਮੁੜਿਆ ਉੱਥੇ, ਕਹਿੰਦਾ ਆਏ ਆ ਜਾਓ ਆ ਫਲਾਨਾ।
ਆਹੋ।
ਉਹਨਾਂ ਨੇ ਹੋਰ ਭੇਜਤਾ, ਉਹ ਕੋਈ ਵੀ ਨਹੀਂ ਮੁੜਿਆ।
ਹੂੰ। <laughs>
ਭਈਏ ਭੇਜੇ ਉਹਨਾਂ ਨੇ, ਸਾਰੇ ਹੀ ਭੱਜ ਗਏ ਸਣੇ ਭਈਏ। ਜਿਹੜਾ ਨਾਲ ਭੇਜਿਆ ਉਹ ਵੀ ਨਹੀਂ ਮੁੜਿਆ।
ਅੱਛਾ ਜੀ। ਉਹ ਵੀ ਨਹੀਂ ਮੁੜਿਆ।
ਕੰਮ ਸੇ ਕੰਮ ਮੈਂ ਕਿਹਾ ਮੈਂ ਭੱਜਣ ਨਹੀਂ ਦਿੰਦਾ ਸੀ, ਮੈਂ ਤਾਂ ਨਹੀਂ ਆਉਂਦਾ ਸੀ, ਮੈਂ ਤੁਹਾਨੂੰ ਦੱਸ ਕੇ ਰਹਿਣਾ ਸੀ ਮੈਂ ਨਹੀਂ ਜਾਣਾ, ਪਰ ਮੈਂ ਉਹਨਾਂ ਨੂੰ ਨਹੀਂ ਰਹਿਣ ਦਿੰਦਾ ਸੀ ਭਈਆਂ ਨੂੰ, ਉਹਨਾਂ ਨੂੰ ਕੁੱਟ ਕੇ ਭੇਜਦਾ।
ਹਾਂ। ਹੂੰ। ਹਾਂ। ਸਹੀ ਸਹੀ ਗੱਲ ਹੈ। ਹੂੰ।
ਐਡਾ ਤਾਂ ਭਰੋਸਾ ਕਰ ਲੈਂਦੇ, ਪਰ ਜਦੋਂ ਕਹਿੰਦੇ ਖਿੱਚੂ ਲੱਤਾਂ ਆਪਦਾ ਹੀ ਖਿੱਚੂ, ਇਹ ਗੱਲ ਬਿਲਕੁਲ ਜਾਇਜ਼ ਹੈ।
ਆਪਦਾ ਹੀ ਖਿੱਚੂ। ਹਾਂ।
ਦੂਜਾ ਬੰਦਾ ਨਹੀਂ ਮਾੜਾ ਕਰਦਾ, ਠੀਕ ਹੈ ਨਾ।
ਹਾਂ, ਸਹੀ ਗੱਲ ਹੈ ਹਾਂ।
ਵੀ ਇਹ ਕਹਾਣੀਆਂ ਬਹੁਤ ਲੰਬੀਆਂ ਆਪਣੀਆਂ।
ਆਪਦੇ ਨੂੰ ਐ ਹੁੰਦਾ। ਹਾਂ।
ਥੋੜ੍ਹਾ ਜਿਹਾ ਜਿਵੇਂ ਨਾ ਪਹਿਲਾਂ ਜ਼ਮਾਨੇ 'ਚ ਗਾਈਆਂ ਫੜਾਉਂਦੇ ਹੁੰਦੇ ਸੀ,
ਹਾਂ।
ਵੀ ਆਪਾਂ ਕਹਿੰਦੇ ਪਾਪ ਨਹੀਂ ਲੱਗਦਾ, ਫਲਾਨਾ ਨਹੀਂ ਲੱਗਦਾ।
ਹਾਂਜੀ।
ਸਾਡੇ ਪਿਓ ਨੇ ਖੁਦ ਗਾਈਆਂ ਫੜਾਈਆਂ ਸੀਗੀਆਂ, ਅਸੀਂ ਨਿੱਕੇ ਨਿੱਕੇ ਹੁੰਦੇ ਸੀ।
ਅੱਛਾ ਜੀ।
ਪਟਿਆਲੇ ਤੋਂ ਆਉਂਦੇ ਹੁੰਦੇ ਸੀ ਗਾਈਆਂ ਫੜਨ, ਜੇ ਕਿਸੇ ਨੂੰ ਪਤਾ ਹੋਵੇ।
ਹਾਂ।
ਘੋੜੀਆਂ ਹੁੰਦੀਆਂ ਸੀ ਉਹਨਾਂ ਕੋਲੇ, ਟਰੱਕ ਹੁੰਦੇ ਸੀ ਉਹਨਾਂ ਕੋਲੇ, ਘੋੜੀਆਂ ਤੇ ਫੜਦੇ ਹੁੰਦੇ ਸੀ ਉਹ।
ਹੂੰ। ਹੂੰ।
ਕਈ ਭਰਾਵਾਂ ਨੂੰ ਯਾਦ ਹੋਊਗਾ।
ਹੂੰ।
ਤੇ ਉਹ ਮਾਸਟਰ ਜੀ ਧੋਖੇ ਨਾਲ ਲਿਜਾਂਦੇ ਸੀ।
ਅੱਛਾ, ਗਾਈਆਂ ਹੈ।
ਤੁਹਾਡੇ ਘਰੇ ਉਹਨਾਂ ਨੇ ਅਰਦਾਸ ਕਰਨੀ ਹੈ, ਪ੍ਰਸ਼ਾਦ ਵੰਡਣਾ ਹੈ ਵੀ ਕਿਸੇ ਗਊ ਦੇ ਸੱਟ ਫੇਟ ਲੱਗ ਜੇ, ਪ੍ਰਮਾਤਮਾ ਮਾਫ ਕਰੀ, ਆਏਂ ਕਰੀ, ਤੇ ਦੇਣੀਆਂ ਸਾਰੀਆਂ ਹੀ ਵੱਢਣ ਵਾਲਿਆਂ ਨੂੰ ਹੁੰਦੀਆਂ ਸੀ।
ਹਾਂ। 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 ਵੱਢਣ ਵਾਲਿਆਂ ਨੂੰ।
ਸੱਟ ਤਾਂ ਸਾਰੇ ਕੋਈ ਲਾਉਣੀ ਹੁੰਦੀ ਸੀ।
ਹਾਂ।
ਫਿਰ ਉਹ ਸੱਟ ਫਿਰ ਸਾਡੇ ਵੱਜੀ ਗਾਈਆਂ ਵਾਲੀ, ਜਿਹੜੀ ਲੰਡਿਆਂ ਵਾਲਾ ਜਸਕਰਨ ਕਹਿੰਦਾ ਸੀ,
ਹੈ। ਹਾਂ। ਅੱਛਾ ਜੀ।
ਠੀਕ ਹੈ ਨਾ, ਆਪਣਾ ਭਰਾ ਜਸਕਰਨ ਲੰਡਿਆਂ ਵਾਲਾ ਆਪਣਾ ਦੋਸਤ ਹੈ, ਉਹ ਕਹਿੰਦੇ ਨਾ ਆਪਾਂ ਨੂੰ, ਉਹੀ ਸੱਟ ਸਾਡੇ ਵੱਜੀ ਆ।
ਭਰਾ ਜਸਕਰਨ, ਹਾਂ ਹਾਂ ਦੋਸਤ। ਹਾਂ।
ਉਹ ਕਿਵੇਂ ਵੱਜਦੀ ਹੈ ਜੀ, ਉਹ ਤੁਹਾਨੂੰ ਮੈਂ ਕੱਲ੍ਹ ਨੂੰ ਵੀਡੀਓ 'ਚ ਦੱਸੂੰਗਾ ਵੀ ਜਿਹੜਾ ਗਊ ਦਾ ਵੀ ਬਹੁਤ ਵੱਡਾ ਪਾਪ ਹੈ।
ਹਾਂ। ਹਾਂ। ਹਾਂ।
ਜੇ ਆਪਾਂ ਮਤਲਬ ਇਕੱਲੀ ਗਊ ਨਹੀਂ, ਹਰੇਕ ਜਾਨਵਰ ਦਾ ਜੇ ਆਪਾਂ ਕਿਸੇ ਨੂੰ ਵਿਚਾਰੇ ਦੀ ਜਾਨੋਂ ਮਾਰਦੇ ਆ ਯਾਰ।
ਬਿਲਕੁਲ ਜੀ। ਹਰੇਕ ਜਾਨਵਰ ਦਾ। ਮਾਰਦੇ ਆ।
ਹੁਣ ਚਿੜੀਆਂ ਚਲੀਆਂ ਗਈਆਂ, ਅਸੀਂ ਤਰਸਦੇ ਸੀ ਨਾ ਚਿੜੀਆਂ ਨੂੰ, ਸਾਡਾ ਦਿਲ ਨਹੀਂ ਨਾ ਲੱਗਦਾ ਸੀ ਚਿੜੀਆਂ ਬਿਨਾਂ, ਵੀ ਕਿੱਧਰ ਗਏ ਮੋਰ, ਕਿੱਧਰ ਗਏ ਕਾਟਵਾਂ, ਕਿੱਧਰ ਗਏ ਜਾਨਵਰ ਯਾਰ, ਘੁੱਗੀਆਂ, ਕਬੂਤਰ ਸਭ ਹਨਾ।
ਬਿਲਕੁਲ ਜੀ। ਬਿਲਕੁਲ ਜੀ। ਹਾਂ ਹਾਂ। ਹਾਂ, ਇੱਥੇ ਦੁਨੀਆ ਦਾ ਹਿੱਸਾ ਜੀ ਸਾਡਾ।
ਇਸ ਕਰਕੇ ਇਹ ਵੀ ਸੰਸਾਰ ਦਾ ਇੱਕ ਹਿੱਸਾ ਹੈ, ਇਹਨਾਂ ਬਿਨਾਂ ਵੀ ਸੰਸਾਰ ਸੁੰਨਾ ਹੋ ਜਾਂਦਾ ਹੈ, ਠੀਕ ਹੈ ਨਾ।
ਹਿੱਸਾ। ਹਾਂ, ਅਧੂਰਾ ਇਹਨਾਂ ਬਿਨਾਂ ਵਾਤਾਵਰਨ।
ਵੀ ਇਸ ਕਰਕੇ ਨਾ ਆਪਾਂ ਇਹਨਾਂ ਦੀ ਵੀ ਯਾਰ ਸੇਵਾ ਕਰਿਆ ਕਰੋ।
ਹੂੰ।
ਇਹ ਮੈਂ ਕਹਾਣੀ ਬਾਹਲੀ ਵੱਡੀ ਹੈ, ਇਹ ਕੱਲ੍ਹ ਨੂੰ ਆਪਾਂ ਸ਼ੁਰੂ ਕਰਾਂਗੇ, ਕਿਉਂਕਿ ਅੱਜ ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ।
ਹੂੰ। ਹੂੰ। ਹੂੰ।
ਮੈਂ ਗਿਆ ਵਾ ਸੀ ਦਿੱਲੀ, ਦੋ ਦਿਨ ਗੈਰ ਹਾਜ਼ਰ ਸੀਗਾ ਜੀ।
ਹੂੰ।
ਇਸ ਕਰਕੇ ਸਾਰੇ ਭਰਾ ਵੀ ਜਿਹੋ ਜਿਹੀ ਵੀ ਵੀਡੀਓ ਸੀਗੀ ਪਹਿਲਾਂ ਵਾਲੀ ਕਬੂਲ ਕਰਿਓ ਭਰਾ ਬਣ ਕੇ, ਹਨਾ।
ਹੂੰ। ਹੂੰ ਜੀ।
ਤੇ ਇਹ ਵੀਡੀਓ ਨੂੰ ਆਪਾਂ ਲੈ ਕੇ ਅੱਗੇ ਆਵਾਂਗੇ।
ਹੂੰ।
ਤੇ ਉਹ ਰਾਹ 'ਚ ਨਾ ਮੈਨੂੰ ਇੱਕ ਗੱਲ ਸੁਣਾਈ ਬੰਦੇ ਨੇ, ਉਹ ਕਹਿੰਦਾ ਕਿ ਮੇਰਾ ਮੁੰਡਾ ਸੀ, ਕਹਿੰਦਾ ਕਿ ਸਕੂਲ 'ਚ ਪੜ੍ਹਦਾ ਸੀ, ਕਹਿੰਦਾ ਮੈਂ ਕਿਹਾ ਐਤਕੀ ਐਗਜ਼ਾਮ ਹੋ ਗਏ ਨਾ, ਜੇ ਫੇਲ ਹੋ ਗਿਆ ਤਾਂ ਮੈਨੂੰ ਪਿਓ ਨਹੀਂ ਕਹਿਣਾ, ਗੱਲ ਖਤਮ।
ਅੱਛਾ ਜੀ। ਹਾਂ। ਹੂੰ। ਹੂੰ। ਹਾਂ। ਹਾਂ।
ਉਹਦਾ ਨਾਂ ਹੀ ਸੁਦਾਗਰ।
ਅੱਛਾ ਜੀ।
ਤੇ ਉਹ ਜਦੋਂ ਆਇਆ, ਉਹ ਕਹਿੰਦਾ ਕਿਵੇਂ ਸੁਦਾਗਰਾ ਘਰੇ ਆ? ਪੇਪਰਾਂ ਤੋਂ ਬਾਅਦ ਰਿਜ਼ਲਟ ਆ ਗਿਆ ਜਦੋਂ, ਉਹ ਕਹਿੰਦਾ ਬੋਲਦਾ ਕਿਵੇਂ ਆ ਕੁੱਤਿਆ, ਮੈਂ ਤੇਰਾ ਪਿਓ ਆ।
ਹਾਂ, ਰਿਜ਼ਲਟ ਜਦੋਂ ਆਇਆ। ਹਾਂ। ਹਾਂ।
ਉਹਦਾ ਦਿਮਾਗ ਨਾ ਖਰਾਬ ਕਰ, ਇਹ ਪਿਓ ਵਾਲਾ ਹੱਕ ਖੋ ਚੁੱਕਿਆ ਤੂੰ, ਹੁਣ ਸੁਦਾਗਰ ਹੀ ਹੈ।
ਹਾਂ। ਹਾਂ। ਹਾਂ।
ਉਹ ਕਹਿੰਦਾ ਕਿਉਂ? ਕਹਿੰਦਾ ਮੈਂ ਫੇਲ ਹੋ ਗਿਆ, ਹਨਾ।
ਮਤਲਬ ਫੇਲ ਫੇਲ ਹੋ ਗਿਆ।
ਉਹਨੇ ਜੁੱਤੀ ਲਾ ਲਈ, ਕਹਿੰਦਾ ਖੜ ਜਾ ਤੈਨੂੰ ਬਣਾਉਣਾ ਬੰਦਾ।
ਹਾਂ। ਹਾਂ।
ਤੇ ਉਹਨੇ ਕਹਿੰਦਾ ਸੁਦਾਗਰ, ਕਹਿੰਦਾ ਹੁਣ ਪਿਓ ਵਾਲਾ ਹੱਕ ਖੋਹ ਲਿਆ ਭਾਈ, ਤੂੰ ਆਪ ਹੀ ਖੋਇਆ, ਤੂੰ ਕਿਹਾ ਸੀਗਾ ਵੀ ਮੈਨੂੰ ਪਿਓ ਨਾ ਕਹੀਂ, ਹੁਣ ਸੁਦਾਗਰ ਸਿੰਘ ਕਹਾਂਗੇ।
ਹਾਂਜੀ। ਹਾਂ। ਹਾਂ। ਹਾਂਜੀ।
ਕਹਿੰਦਾ ਫਿਰ ਮੈਂ ਤਾਂ ਫੇਲ ਹੋ ਗਿਆ।
ਹਾਂ। ਹਾਂ।
ਵੀ ਉਹਦੇ ਕਹਿਣਾ ਕਿ ਯਾਰ ਤੁਸੀਂ ਵੀਡੀਓ ਨੂੰ ਵੀ ਭਰਾ ਬਣ ਕੇ ਨਾ ਪਾਸ ਹੀ ਕਰਿਓ, ਹਨਾ, ਫੇਲ ਨਾ ਕਰਿਓ, ਹੱਕ ਨਾ ਖੋਇਓ ਮੈਥੋਂ ਯਾਰ, ਹਨਾ।
ਹਾਂ, ਪਾਸ ਹੀ ਕਰੇ, ਹਾਂ। ਹੂੰ। ਹੂੰ। ਹੂੰ।
ਤੇ ਤੁਹਾਡੇ ਤੇ ਮਾਣ ਆ ਭਰਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ।
ਹੂੰ। ਹੂੰ।
ਤੇ ਸਾਨੂੰ ਭਰਾ ਮਿਲੇ ਸੀਗੇ ਬੰਗਲਾ ਸਾਹਿਬ ਗੁਰਦੁਆਰੇ ਦੇਗ ਤੇ ਡਿਊਟੀ ਆ ਬਾਈ ਦੀ, ਤਰਨ ਤਾਰਨ ਏਰੀਏ ਦਾ ਭਰਾ ਆਪਣਾ।
ਹੂੰ। ਹੂੰ। ਹੂੰ।
ਤੇ ਇੱਕ ਭਰਾ ਆਸਟ੍ਰੇਲੀਆ ਰਹਿੰਦਾ ਲਾਲੀ।
ਅੱਛਾ ਜੀ।
ਉਹ ਵੀ ਮਿਲਿਆ ਮੈਨੂੰ।
ਹੂੰ।
ਬੜਾ ਮਾਣ ਸਤਿਕਾਰ ਦਿੱਤਾ ਭਰਾਵਾਂ ਨੇ, ਕਈ ਭਰਾ ਮਿਲੇ ਸੀ, ਹਨਾ।
ਹੂੰ।
ਬੜਾ ਚੰਗਾ ਲੱਗਿਆ ਮਿਲ ਕੇ ਭਰਾਵਾਂ ਨੂੰ।
ਜੀ।
ਤੇ ਸਾਡਾ ਪਾਲ ਤੰਗੋਰੀ ਵਾਲਾ ਸਾਡਾ ਸਮਾਨ ਲਦਾ ਕੇ ਲਿਆਇਆ ਸਿੰਡੀਕੇਟ।
ਹੂੰ। ਹੂੰ। ਅੱਛਾ ਜੀ। ਦਰਸ਼ਨ ਹਾਂ।
ਆਪਣਾ ਪੱਕਾ ਡਰਾਈਵਰ ਹੈ ਜੀ। ਪਾਲ ਤੰਗੋਰੀ ਸਾਡਾ ਭਰਾ।
ਹਾਂ।
ਪਾਲ ਤੰਗੋਰੀ ਜੀ, ਚੱਕ ਦਿਓ ਕਰਾਂ ਝੰਗਿਆੜ ਮਰਾ ਦਿਓ।
ਹਾਂ। ਹਾਂ,
ਠੀਕ ਹੈ ਜੀ, ਤੇ ਗਲਤੀ ਫਲਤੀ ਮਾਫ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।